ਤੇ ਸਵਾਗਤ ਹੈ ਜੀ ਇੱਕ ਵਾਰ ਮੁੜ ਤੋਂ HOSHIARPUR NEWS ਦੇ ਫੇਸਬੁੱਕ ਪੇਜ ਤੇ, ਮੈਂ ਚੇਤਨ ਕਸ਼ਯਪ। ਤਾਂ ਜਿਵੇਂ ਕਿ ਕਿਹਾ ਗਿਆ ਸੀ ਕਿ ਸੱਤ ਵੱਜ ਕੇ ਅਠਵੰਜਾ ਮਿੰਟ ਤੇ ਸਾਇਰਨ ਵੱਜਣਗੇ, ਤਾਂ ਸਾਇਰਨ ਵੱਜਣ ਤੋਂ ਦੋ ਮਿੰਟ ਬਾਅਦ ਜਿਹੜਾ ਬਲੈਕ ਆਊਟ ਹੋਵੇਗਾ। ਤਾਂ ਠੀਕ ਹੈ, ਹੁਣ ਆਪਾਂ ਵੇਖ ਸਕਦੇ ਹਾਂ ਕਿ ਇਹ ਸੱਤ ਅਠਵੰਜਾ ਤੇ ਜਿਹੜੇ ਸਾਇਰਨ ਵੱਜੇ ਸੀ, ਅੱਠ ਵਜੇ ਦਾ ਜਿਹੜਾ ਸਮਾਂ ਉਹ ਹੋ ਚੁੱਕਿਆ, ਤਾਂ ਅੱਠ ਵਜੇ ਬਿਜਲੀ ਦੀ ਸਪਲਾਈ ਹੈ ਜਿਹੜੀ ਉਹ ਬੰਦ ਹੋ ਜਾਣੀ ਸੀ। ਪਰੰਤੂ ਹੁਣ ਆਪਾਂ ਵੇਖ ਸਕਦੇ ਹਾਂ ਕਿ ਇਸ ਤਸਵੀਰਾਂ ਦੇ ਵਿੱਚ ਜਿੱਥੇ ਬਿਜਲੀ ਦੀ ਸਪਲਾਈ ਤਾਂ ਜਿਹੜੀ ਉਹ ਬੰਦ ਹੋ ਚੁੱਕੀ ਹੈ, ਪਰੰਤੂ ਆਮ ਲੋਕਾਂ ਵੱਲੋਂ ਕਿੰਨਾ ਕੁ ਉਤਸ਼ਾਹ ਇਸ ਬਲੈਕ ਆਊਟ ਦੌਰਾਨ ਦਿਖਾਇਆ ਗਿਆ ਹੈ। ਉਤਸ਼ਾਹ ਤੋਂ ਭਾਵ ਹੈ ਕਿੰਨਾ ਕੁ ਸਹਿਯੋਗ ਕੀਤਾ ਗਿਆ ਹੈ। ਇਹ ਤਸਵੀਰਾਂ ਮੂੰਹੋਂ ਬੋਲਦੀਆਂ ਨੇ, ਮੂੰਹੋਂ ਇਹ ਤਸਵੀਰਾਂ ਗਵਾਹੀ ਭਰਦੀਆਂ ਨੇ ਕਿ ਜਿਵੇਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਇੱਕ ਗੱਲ ਕਹੀ ਗਈ ਸੀ ਕਿ ਸੱਤ ਵੱਜ ਕੇ ਅਠਵੰਜਾ ਮਿੰਟ ਤੇ ਸਾਇਰਨ ਵੱਜੇਗਾ, ਤਾਂ ਉਸ ਤੋਂ ਬਾਅਦ ਅੱਠ ਵਜੇ ਤੋਂ ਲੈ ਕੇ ਸਵਾ ਅੱਠ ਵਜੇ ਤੱਕ ਅਹ, ਜਿਹੜਾ ਬਲੈਕ ਆਊਟ ਹੋਵੇਗਾ। ਤਾਂ ਉਸ ਤੋਂ ਬਾਅਦ ਜਦੋਂ ਕੱਲ ਅਦਾਰਾ HOSHIARPUR NEWS ਵੱਲੋਂ ਮੈਡਮ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਦੇ ਨਾਲ ਵੀ ਗੱਲਬਾਤ ਕੀਤੀ ਜਾਂਦੀ ਹੈ, ਤਾਂ ਉਹਨਾਂ ਵੱਲੋਂ ਵੀ ਕਿਹਾ ਗਿਆ ਸੀ ਕਿ ਜਿਵੇਂ ਪਹਿਲੀ ਵਾਰ ਅਹ, ਜਿਹੜਾ ਸਿਵਲ ਡਿਫੈਂਸ ਮੌਕ ਡਰਿਲ ਹੋਈ ਸੀ ਤਾਂ ਉਸ ਵਕਤ ਬਲੈਕ ਆਊਟ ਕੀਤਾ ਗਿਆ ਸੀ, ਤਾਂ ਠੀਕ ਹੈ ਉਸੇ ਤਰ੍ਹਾਂ ਹੀ ਇਸ ਤਰ੍ਹਾਂ ਦੀ ਰਿਹਰਸਲ ਹੈ ਜਿਹੜੀ ਮੁੜ ਤੋਂ ਹੋਵੇਗੀ। ਪਰੰਤੂ ਆਮ ਲੋਕਾਂ ਵੱਲੋਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿੰਨਾ ਕੁ ਸਹਿਯੋਗ ਦਿਖਾਇਆ ਗਿਆ। ਜਿਹੜੇ ਲੋਕ ਨੇ, ਟ੍ਰੈਫਿਕ ਹੈ ਉਹ ਨਿਰਵਿਘਨ ਉਹ ਚੱਲ ਰਿਹਾ ਹੈ। ਬੇਸ਼ੱਕ ਪ੍ਰਸ਼ਾਸਨ ਵੱਲੋਂ ਜਿਹੜੀ ਪਿੱਛੋਂ ਬਿਜਲੀ ਦੀ ਸਪਲਾਈ ਉਹ ਮੁਕੰਮਲ ਤੌਰ ਤੇ ਜ਼ਿਲ੍ਹੇ ਭਰ ਦੇ ਵਿੱਚ ਬੰਦ ਕਰ ਦਿੱਤੀ ਗਈ ਹੈ, ਪਰੰਤੂ ਸਵਾਲ ਇਹ ਹੈ ਕਿ ਆਮ ਲੋਕਾਂ ਵੱਲੋਂ ਸਹਿਯੋਗ ਕਿਉਂ ਨਹੀਂ ਦਿੱਤਾ ਗਿਆ, ਆਮ ਲੋਕਾਂ ਵੱਲੋਂ ਇਸ ਨੂੰ ਗੰਭੀਰਤਾ ਦੇ ਨਾਲ ਕਿਉਂ ਨਹੀਂ ਲਿਆ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਕੈਮਰਾ ਪਰਸਨ ਨੂੰ ਕਹਾਂਗਾ ਕਿ ਤਸਵੀਰਾਂ ਅਹ, ਮਨਵੀਰ ਜੀ ਦਿਖਾ ਦਿਓ ਤੁਸੀਂ ਕਿ ਇਹ ਤਸਵੀਰਾਂ ਜਿਹੜੀਆਂ ਉਹ ਹੁਸ਼ਿਆਰਪੁਰ ਆਪਾਂ ਸ਼ਹਿਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਨਾ ਤਾਂ ਟ੍ਰੈਫਿਕ ਹੀ ਬੰਦ ਹੋਇਆ ਤੇ ਨਾ ਹੀ ਸਫ਼ਰ ਕਰਨ ਵਾਲੇ ਲੋਕਾਂ ਵੱਲੋਂ ਲਾਈਟਾਂ ਹੀ ਬੰਦ ਕੀਤੀਆਂ ਗਈਆਂ ਨੇ। ਸੋ ਦੂਜੇ ਪਾਸੇ ਤੁਸੀਂ ਤਸਵੀਰਾਂ ਦੇ ਵਿੱਚ ਹੁਣ ਵੇਖ ਸਕਦੇ ਹੋ ਕਿ ਐਸਐਚਓ ਸਿਟੀ ਵੀ ਜਿਹੜੇ ਉਹ ਅਹ, ਦਫ਼ਤਰ ਤੋਂ ਨਿਕਲ ਕੇ ਬਾਹਰ ਆਏ ਨੇ। ਤਾਂ ਹੁਣ ਜਿਹੜੇ ਵਲੰਟੀਅਰਸ ਨੇ, ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਲਾਈਟਾਂ ਜਿਹੜੀਆਂ ਉਹ ਬੰਦ ਕਰ ਲਓ, ਪਰੰਤੂ ਕਿਤੇ ਨਾ ਕਿਤੇ ਇਹ ਤਸਵੀਰਾਂ ਕਿਤੇ ਕੋਈ ਬਹੁਤੀਆਂ ਚੰਗੀਆਂ ਤਸਵੀਰਾਂ ਨਹੀਂ ਨੇ। ਲੋਕਾਂ ਵੱਲੋਂ ਜਿਹੜਾ ਸਹਿਯੋਗ ਹੈ ਉਹ ਨਹੀਂ ਕੀਤਾ ਗਿਆ। ਹੁਣ ਸਿਵਲ ਡਿਫੈਂਸ ਦੇ ਜਿਹੜੇ ਵਲੰਟੀਅਰਸ ਨੇ ਜਾਂ ਪੁਲਿਸ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਤੁਸੀਂ ਵੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੱਲੋਂ ਹੁਣ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਲਾਈਟਾਂ ਬੰਦ ਕਰ ਲਈਆਂ ਜਾਣ। ਦੂਜੇ ਪਾਸੇ ਪਿਛਲੇ ਪਾਸੇ ਵੀ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਆਖਰ ਕਿਉਂ ਨਹੀਂ, ਜਦੋਂ ਦੇਸ਼ ਦਾ ਸਵਾਲ ਹੋਵੇ, ਦੇਸ਼ ਦੀ ਸੁਰੱਖਿਆ ਦਾ ਸਵਾਲ ਹੋਵੇ, ਸਿਕਿਉਰਿਟੀ ਦਾ ਸਵਾਲ ਹੋਵੇ, ਤਾਂ ਕਿਉਂ ਨਹੀਂ ਲੋਕਾਂ ਵੱਲੋਂ ਸਹਿਯੋਗ ਕੀਤਾ ਗਿਆ? ਕਿਉਂਕਿ ਸਿੱਧੇ ਤੌਰ ਤੇ ਸਰਕਾਰਾਂ ਵੱਲੋਂ ਆਮ ਲੋਕਾਂ ਵੱਲੋਂ, ਥੋੜਾ ਸਿੱਧਾ ਰੱਖੋ ਭਾਜੀ, ਤੇ ਆਮ ਅਹ, ਸਰਕਾਰਾਂ ਵੱਲੋਂ, ਚਾਹੇ ਭਾਰਤ ਸਰਕਾਰ ਦੀ ਗੱਲ ਕਰੀਏ, ਆਪਾਂ ਪੰਜਾਬ ਸਰਕਾਰ ਦੀ ਗੱਲ ਕਰੀਏ, ਚਾਹੇ ਆਪਾਂ ਲੋਕਲ ਐਡਮਿਨਿਸਟ੍ਰੇਸ਼ਨ ਦੀ ਗੱਲ ਕਰੀਏ, ਤਾਂ ਲਗਾਤਾਰ ਉਹਨਾਂ ਵੱਲੋਂ ਆਮ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਸੀ ਕਿ ਉਹ ਸਰਕਾਰ ਅਤੇ ਪ੍ਰਸ਼ਾਸਨ ਦਾ ਸਹਿਯੋਗ ਕਰਨ। ਪਰੰਤੂ ਕਿਤੇ ਜਿੱਥੇ ਪ੍ਰਸ਼ਾਸਨ ਵੱਲੋਂ ਅੱਜ ਆਪਣੇ ਕਹੇ ਮੁਤਾਬਕ ਪ੍ਰਸ਼ਾਸਨ ਆਪਣੇ ਬੋਲਾਂ ਤੇ ਖਰਾ ਉਤਰ- ਉਤਰਿਆ, ਠੀਕ ਸੱਤ ਵੱਜ ਕੇ ਅਠਵੰਜਾ ਮਿੰਟ ਤੇ ਸਾਇਰਨ ਵੱਜੇ ਨੇ, ਤਾਂ ਉਸ ਤੋਂ ਬਾਅਦ ਅੱਠ ਵਜੇ ਜ਼ਿਲ੍ਹੇ ਭਰ ਦੇ ਵਿੱਚ ਬਿਜਲੀ ਦੀ ਸਪਲਾਈ ਬੰਦ ਕਰ ਦਿੱਤੀ ਗਈ ਹੈ। ਪਰੰਤੂ ਲੋਕਾਂ ਵੱਲੋਂ ਉਤਸ਼ਾਹ ਉਤਸ਼ਾਹ ਜਿਹੜਾ ਉਹ ਨਹੀਂ ਦਿਖਾਇਆ ਗਿਆ। ਕਿਤੇ ਨਾ ਕਿਤੇ ਇਹ ਚਿੰਤਾਜਨਕ ਤਸਵੀਰਾਂ ਨੇ, ਕਿਉਂਕਿ ਲਗਾਤਾਰ ਸਰਕਾਰਾਂ, ਪ੍ਰਸ਼ਾਸਨ ਇਸ ਗੱਲ ਨੂੰ ਲੈ ਕੇ ਅਵੇਅਰ ਕਰਦੀਆਂ ਨੇ ਕਿ ਜਿਹੜੀ ਸਿਵਲ ਡਿਫੈਂਸ ਮੌਕ ਡਰਿਲ ਹੋਵੇਗੀ ਉਹ ਐਮਰਜੈਂਸੀ ਵਰਗੇ ਹਾਲਾਤਾਂ ਦੇ ਨਾਲ, ਜੰਗ ਵਰਗੇ ਹਾਲਾਤਾਂ ਦੇ ਨਾਲ ਇਹ ਨਜਿੱਠਣ ਦਾ ਇੱਕ ਸੁਨੇਹਾ ਹੋਵੇਗੀ, ਲੋਕਾਂ ਨੂੰ ਅਵੇਅਰ ਕਰਨ ਦਾ, ਲੋਕਾਂ ਨੂੰ ਇਹਤਿਆਤ ਵਰਤਣ ਦੀ ਅਪੀਲ ਹੋਵੇਗੀ। ਪਰੰਤੂ ਇਹ ਤਸਵੀਰਾਂ ਕਿਤੇ ਨਾ ਕਿਤੇ ਇਹ ਚਿੰਤਾਜਨਕ ਤਸਵੀਰਾਂ ਨੇ। ਲੋਕਾਂ ਵੱਲੋਂ ਕਿਉਂ ਨਹੀਂ ਸਹਿਯੋਗ ਕੀਤਾ ਜਾ ਰਿਹਾ? ਜਦੋਂ ਦੇਸ਼ ਦੀ ਸੁਰੱਖਿਆ ਦਾ ਸਵਾਲ ਹੋਵੇ, ਦੇਸ਼ ਦੀ ਸਿਕਿਉਰਿਟੀ ਪਰਪਸ ਦੇ ਨਾਲ ਜਿਹੜਾ ਇੱਕ ਮੁੱਦਾ ਜੁੜਿਆ ਹੋਵੇ, ਤਾਂ ਅਜਿਹੇ ਦੇ ਵਿੱਚ ਲੋਕਾਂ ਵੱਲੋਂ ਜਿਹੜਾ ਸਹਿਯੋਗ ਨਹੀਂ ਕੀਤਾ ਜਾ ਰਿਹਾ ਤੇ ਕਿਤੇ ਨਾ ਕਿਤੇ ਬੇਸ਼ਰਮੀ ਦੀ ਗੱਲ ਵੀ ਹੈ। ਤੇ ਇਹ ਚਿੰਤਾਜਨਕ ਤਸਵੀਰਾਂ ਵੀ ਨੇ। ਐਸਐਚਓ ਸਿਟੀ ਕਿਰਨ ਕੁਮਾਰ ਹੈ ਜਿਹੜੇ ਲੋਕਾਂ ਨੂੰ ਬਾਰ-ਬਾਰ ਉਹ ਅਪੀਲ ਕਰ ਰਹੇ ਨੇ ਕਿ ਲਾਈਟਾਂ ਜਿਹੜੀਆਂ ਬੰਦ ਕਰ ਲਈਆਂ ਜਾਣ। ਦੇਖੋ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਲੋਕਾਂ ਨੂੰ ਅਪੀਲ ਕਰ ਰਿਹਾ, ਪੁਲਿਸ ਪ੍ਰਸ਼ਾਸਨ ਹੈ ਜਿਹੜਾ ਲੋਕਾਂ ਨੂੰ ਅਪੀਲ ਕਰ ਰਿਹਾ ਕਿ ਲਾਈਟਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਣ। ਭਾਜੀ, ਬਾਅਦ ਚ ਬਾਰੀ ਬਾਈਟਾਂ ਕਰਿਓ। ਉਸਤਾਦ ਜੀ, ਪਿੱਛੇ ਆ ਕੇ ਯਾਰ ਕਰੋ, ਕੀ ਕਰਦੇ ਆ? ਤੇ ਬਾਰ-ਬਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ, ਪਰੰਤੂ ਇੱਕ ਵੱਡਾ ਸਵਾਲ ਵੱਡਾ ਸਵਾਲ ਇਹੀ ਹੈ ਕਿ ਆਖਰਕਾਰ ਲੋਕਾਂ ਨੇ ਕਿਉਂ ਨਹੀਂ ਸਹਿਯੋਗ ਕੀਤਾ ਹੈ? ਕਿ ਲੋਕਾਂ ਲੋਕਾਂ ਦਾ ਇੱਥੇ ਫਰਜ਼ ਬਣਦਾ ਸੀ ਆਪਣੀ ਡਿਊਟੀ ਨਿਭਾਉਣੀ ਜਿਹੜੀ ਬਣਦੀ ਸੀ ਆਮ ਪਬਲਿਕ ਵੱਲੋਂ, ਪਰੰਤੂ ਪਬਲਿਕ ਵੱਲੋਂ ਨਾ ਤਾਂ ਉਤਸ਼ਾਹ ਦਿਖਾਇਆ ਗਿਆ ਜਿਵੇਂ ਪਹਿਲੀ ਵਾਰ ਦਿਖਾਇਆ ਗਿਆ ਸੀ ਤੇ ਨਾ ਹੀ ਲੋਕਾਂ ਨੇ ਕੋਈ ਏਡਾ ਵੱਡਾ ਸਹਿਯੋਗ ਕੀਤਾ। ਹੁਣ ਸਿਵਲ ਡਿਫੈਂਸ ਦੇ ਵਲੰਟੀਅਰ ਆ ਜਿਹੜੇ ਉਹ ਨਿਕਲ ਕੇ ਆਏ ਨੇ, ਖੁਦ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਸੜਕਾਂ ਤੇ ਨਿਕਲਿਆ। ਤਾਂ ਇਹ ਚਿੰਤਾਜਨਕ ਤਸਵੀਰਾਂ ਨੇ, ਕਿਉਂਕਿ ਬਾਰ-ਬਾਰ ਪ੍ਰਸ਼ਾਸਨ ਵੱਲੋਂ, ਸਰਕਾਰਾਂ ਵੱਲੋਂ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਸੀ ਕਿ ਅੱਠ ਵਜੇ ਤੋਂ ਲੈ ਕੇ ਸਵਾ ਅੱਠ ਵਜੇ ਤੱਕ ਸਿਰਫ ਪੰਦਰਾਂ ਮਿੰਟ ਲਈ ਲਈ ਨਾ ਕਿ ਪੂਰੀ ਰਾਤ ਲਈ, ਸਿਰਫ ਪੰਦਰਾਂ ਮਿੰਟ ਲਈ ਜਿਹੜਾ ਇਹ ਬਲੈਕ ਆਊਟ ਕੀਤਾ ਜਾਵੇਗਾ ਹੁਸ਼ਿਆਰਪੁਰ ਜ਼ਿਲ੍ਹੇ ਭਰ ਦੇ ਵਿੱਚ, ਹੁਸ਼ਿਆਰਪੁਰ ਦੇ ਨਾਲ ਨਾਲ ਪੰਜਾਬ ਦੇ ਹੋਰ ਬਹੁਤ ਸਕਦੇ ਹੋ। ਜੇਕਰ ਇਸ ਤਰ੍ਹਾਂ ਆਮ ਲੋਕ ਸਮਰਥਨ ਨਹੀਂ ਕਰਨਗੇ ਤਾਂ ਕਿਤੇ ਨਾ ਕਿਤੇ ਵੱਡਾ ਚਿੰਤਾਜਨਕ ਸਵਾਲ ਵੀ ਹੈ ਕਿ ਆਖਰਕਾਰ ਬਾਰ-ਬਾਰ ਅਪੀਲਾਂ ਕਰਨ ਦੇ ਬਾਵਜੂਦ, ਬਾਰ-ਬਾਰ ਐਡਮਿਨਿਸਟ੍ਰੇਸ਼ਨ ਵੱਲੋਂ ਵੀਡੀਓ ਸੰਦੇਸ਼ ਜਾਰੀ ਕਰਨ ਦੇ ਬਾਵਜੂਦ ਕਿਉਂ ਲੋਕਾਂ ਵੱਲੋਂ ਸਹਿਯੋਗ ਨਹੀਂ ਕੀਤਾ ਗਿਆ? ਤਾਂ ਇਹ ਤਸਵੀਰਾਂ ਤਸਵੀਰਾਂ ਜੇਕਰ ਆਪਾਂ ਲਾਈਟਾਂ ਦੀ ਗੱਲ ਕਰੀਏ ਤਾਂ ਲੋਕਾਂ ਵੱਲੋਂ ਇਹ ਕਿਤੇ ਨਾ ਕਿਤੇ ਇੱਕ ਚਿੰਤਾਜਨਕ ਵਿਸ਼ਾ ਇਹ ਜ਼ਰੂਰ ਹੈ। ਤਾਂ ਇਸ ਗੱਡੀ ਦੇ ਵਿੱਚ ਦੱਸਿਆ ਜਾ ਰਿਹਾ ਮਰੀਜ਼ ਆ, ਉਸ ਗੱਡੀ ਨੂੰ ਜਿਹੜਾ ਲੰਘਾਇਆ ਵੀ ਜਾ ਰਿਹਾ, ਪਰੰਤੂ ਜੋ ਲੋਕ ਬਿਨਾਂ ਮਤਲਬ ਤੋਂ ਜਿਹੜੇ ਉਹ ਸੜਕਾਂ ਤੇ ਘੁੰਮਦੇ ਹੋਏ ਵਿਖਾਈ ਦਿੱਤੇ ਨੇ, ਜਿਹਨਾਂ ਵੱਲੋਂ ਸਹਿਯੋਗ ਨਹੀਂ ਕੀਤਾ ਗਿਆ, ਕਿਤੇ ਨਾ ਕਿਤੇ ਚਿੰਤਾਜਨਕ ਵਿਸ਼ਾ ਜ਼ਰੂਰ ਹੈ। ਤਾਂ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਦੇਸ਼ ਦੀ ਸੁਰੱਖਿਆ ਦਾ ਸਵਾਲ ਹੋਵੇ ਕਿ ਸਿਕਿਉਰਿਟੀ ਪਰਪਸ ਨੂੰ ਲੈ ਕੇ ਹੋਵੇ, ਕਿਉਂਕਿ ਮੌਕ ਡਰਿਲ ਇੱਕ ਇੱਕ ਅਜਿਹਾ ਕਦਮ ਹੈ ਸਰਕਾਰਾਂ ਦਾ, ਪ੍ਰਸ਼ਾਸਨ ਦਾ ਕਿ ਜੇਕਰ ਅਪਾਤਕਾਲੀਨ ਸਥਿਤੀ ਭਾਵ ਐਮਰਜੈਂਸੀ ਵਰਗੇ ਹਾਲਾਤ ਪੈਦਾ ਹੁੰਦੇ ਨੇ ਜਾਂ ਜੰਗ ਵਰਗੇ ਹਾਲਾਤ ਪੈਦਾ ਹੁੰਦੇ ਨੇ ਤਾਂ ਲੋਕਾਂ ਨੂੰ ਇਹਤਿਆਤ ਦੇ ਤੌਰ ਤੇ ਸਾਇਰਨ ਵਜਾ ਕੇ ਬਲੈਕ ਬਲੈਕਆਊਟ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿਵੇਂ ਆਪਣੀ ਇਹ ਤੁਸੀਂ ਰਾਖੀ ਕਰਨੀ ਹੈ, ਕਿਵੇਂ ਸੁਰੱਖਿਆ ਕਰਨੀ ਹੈ ਆਪਣੀ। ਪਰੰਤੂ ਜੇਕਰ ਇਹ ਜੋ ਅੱਜ ਦੀਆਂ ਇਹ ਤਸਵੀਰਾਂ ਹੁਸ਼ਿਆਰਪੁਰ ਦੇ ਵਿੱਚੋਂ ਵੇਖਣ ਨੂੰ ਮਿਲੀਆਂ ਨੇ, ਇਹ ਸੱਚਮੁੱਚ ਕਿਤੇ ਨਾ ਕਿਤੇ ਚਿੰਤਾਜਨਕ ਤਸਵੀਰਾਂ ਨੇ। ਤਾਂ ਸ਼ਾਇਦ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਪ੍ਰਸ਼ਾਸਨ ਵੱਲੋਂ ਹੋ ਸਕਦਾ ਕਿ ਪ੍ਰਸ਼ਾਸਨ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਖਤਾਈ ਭਰੇ ਲਹਿਜ਼ੇ ਦੇ ਨਾਲ ਵੀ ਕੋਈ ਕਦਮ ਚੁੱਕ ਸਕਦਾ, ਕਿਉਂਕਿ ਇਹ ਕੋਈ ਹਾਸੋਹੀਣੀ ਗੱਲ ਨਹੀਂ ਸੀ ਜਦੋਂ ਇਹ ਦੇਸ਼ ਦੀ ਸੁਰੱਖਿਆ ਦਾ ਸਵਾਲ ਹੋਵੇ, ਕਿਉਂਕਿ ਦੇਸ਼ ਦੀ ਸੁਰੱਖਿਆ ਬਾਰ-ਬਾਰ ਇਸ ਕਰਕੇ ਲਫ਼ਜ਼ ਵਰਤ ਰਿਹਾ। ਤੁਸੀਂ ਸਾਰੇ ਜਾਣਦੇ ਹੋ ਕਿ ਬੀਤੀ ਬਾਈ ਅਪ੍ਰੈਲ ਨੂੰ ਜਦੋਂ ਪਹਿਲਗਾਮ ਦਾ ਕਤਲੇਆਮ ਹੁੰਦਾ, ਸਤਾਈ ਦੇ ਕਰੀਬ ਭਾਰਤੀਆਂ ਦੇ ਉੱਪਰ ਅੱਤਵਾਦੀਆਂ ਵੱਲੋਂ ਕਤਲੇਆਮ ਕੀਤਾ ਜਾਂਦਾ ਹੈ, ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ, ਤਾਂ ਉਸ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਵਿਚਾਲੇ ਜਿਹੜੀ ਉਹ ਜੰਗ ਵਰਗੇ ਹਾਲਾਤ ਪੈਦਾ ਹੁੰਦੇ ਨੇ। ਭਾਰਤੀ ਫੌਜ ਵੱਲੋਂ ਆਪਰੇਸ਼ਨ ਸਿੰਦੂਰ ਹੈ ਜਿਹੜਾ ਉਸ ਨੂੰ ਅਮਲ ਦੇ ਵਿੱਚ ਲਿਆਇਆ ਜਾਂਦਾ ਹੈ। ਪੰਜਾਬ ਪਾਕਿਸਤਾਨ ਦੇ ਵਿੱਚ ਨੌ ਅੱਤਵਾਦੀ ਟਿਕਾਣਿਆਂ ਨੂੰ ਜਿਹੜਾ ਤਬਾਹ ਕੀਤਾ ਜਾਂਦਾ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜਾ ਅੱਤਵਾਦੀਆਂ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਜਦੋਂ ਪਤਾ ਸੀ ਕਿ ਹਾਲਾਤ ਹੈ ਥੋੜੇ ਉਹ ਨਾਜ਼ੁਕ ਬਣ ਸਕਦੇ ਸੀ, ਤਾਂ ਉਸ ਤੋਂ ਬਾਅਦ ਆਈਏਐਫ ਯਾਨੀ ਕਿ ਇੰਡੀਅਨ ਏਅਰ ਫੋਰਸ ਦੀਆਂ ਹਦਾਇਤਾਂ ਤੋਂ ਬਾਅਦ ਜਿਹੜਾ ਬਲੈਕ ਆਊਟ ਹੁੰਦਾ ਸੀ, ਤਾਂ ਲੋਕਾਂ ਨੂੰ ਵਾਰ-ਵਾਰ ਅਪੀਲ ਕੀਤੀ ਜਾ ਰਹੀ ਸੀ ਕਿ ਤੁਸੀਂ ਆਪਣੇ ਘਰਾਂ ਦੀਆਂ ਬੱਤੀਆਂ ਜਿਹੜੀਆਂ ਉਹ ਬੰਦ ਰੱਖੀ ਰੱਖਣੀਆਂ ਨੇ। ਤਾਂ ਸਿਵਲ ਡਿਫੈਂਸ ਦੇ ਜਿਹੜੇ ਚੀਫ ਨੇ ਇੱਥੇ ਐਡਵੋਕੇਟ ਲੋਕੇਸ਼ ਪੁਰੀ, ਉਹ ਵੀ ਪਹੁੰਚੇ ਹੋਏ ਨੇ, ਗੱਲਬਾਤ ਕਰਨ ਦੀ ਉਹਨਾਂ ਦੇ ਨਾਲ ਕੋਸ਼ਿਸ਼ ਕਰਦੇ ਆ। ਪੁਰੀ ਸਾਹਿਬ, ਅੱਜ ਬਲੈਕ ਆਊਟ ਦਾ ਜਿਹੜਾ ਐਲਾਨ ਕੀਤਾ ਗਿਆ ਸੀ, ਪ੍ਰਸ਼ਾਸਨ ਚਲੋ ਆਪਣੀ ਬੋਲਾਂ ਤੇ ਖਰਾ ਉਤਰਿਆ, ਸੱਤ ਵੱਜ ਕੇ ਅਠਵੰਜਾ ਮਿੰਟ ਤੇ ਸਾਇਰਨ ਵੱਜਦੇ ਨੇ, ਪਰੰਤੂ ਆਮ ਲੋਕਾਂ ਨੇ ਆਪਾਂ ਕਹਿ ਸਕਦੇ ਹਾਂ ਕਿ ਜ਼ੀਰੋ ਪਰਸੈਂਟ ਜਿਹੜਾ ਅੱਜ ਉਹ ਸਹਿਯੋਗ ਬਿਲਕੁਲ ਨਹੀਂ ਕੀਤਾ।
ਕਿਉਂਕਿ ਪ੍ਰਸ਼ਾਸਨ ਆਪਣੇ ਲਈ ਕੁਝ ਨਹੀਂ ਕਰ ਰਿਹਾ, ਜਨਤਾ ਵਾਸਤੇ ਕਰ ਰਿਹਾ ਪ੍ਰਸ਼ਾਸਨ ਜੋ ਵੀ ਕਰ ਰਿਹਾ। ਸਾਨੂੰ ਬਾਰ-ਬਾਰ ਡਰਿਲ ਇਸ ਕਰਕੇ ਕਰਨੀ ਪੈਂਦੀ ਹੈ ਤਾਂ ਕਿ ਲੋਕਾਂ ਨੂੰ ਸਮਝ ਆਏ ਕਿ ਇਹ ਕਿਵੇਂ ਡੀਲ ਕਰਨੀ। ਅਸੀਂ ਪਿੱਛੇ ਤਿੰਨ ਦਿਨ, ਚਾਰ ਦਿਨ ਦੇਖ ਵੀ ਲਿਆ ਕਿ ਜਿੰਦਾ ਜਿਸ ਤਰ੍ਹਾਂ ਅਟੈਕ ਹੁੰਦੇ ਰਹੇ ਨੇ, ਜਿਸ ਤਰ੍ਹਾਂ ਟੈਰਰਾਈਜ਼ ਹੁੰਦੇ ਰਹੇ ਨੇ। ਲੋਕਾਂ ਨੂੰ ਸਮਝਣੀ ਚਾਹੀਦੀ ਹੈ ਇਹ ਚੀਜ਼, ਆਪਣੇ ਆਪ ਲੋਕਾਂ ਨੂੰ ਅਹਿਸਾਸ ਹੋਣਾ ਚਾਹੀਦਾ ਇਸ ਚੀਜ਼ ਦਾ, ਵੋਲੰਟਰੀ ਆਪਣੀਆਂ ਬੱਤੀਆਂ ਬੰਦ ਕਰਨੀਆਂ ਚਾਹੀਦੀਆਂ।
ਪੁਰੀ ਸਾਹਿਬ, ਲੋਕਾਂ ਨੇ ਜਿਹੜਾ ਹੁਸ਼ਿਆਰਪੁਰ ਆਪਾਂ ਸ਼ਹਿਰ ਦੀ ਗੱਲ ਕਰ ਲਈ, ਲੋਕਾਂ ਨੇ ਜਿਹੜਾ ਸਮਰਥਨ ਹੈ ਅੱਜ ਬਹੁਤਾ ਕੋਈ ਹੁੰਗਾਰਾ ਭਰਵਾਂ ਹੁੰਗਾਰਾ ਨਹੀਂ ਦਿੱਤਾ। ਪੁਲਿਸ ਨੂੰ ਬਾਹਰ ਨਿਕਲ ਕੇ ਸੜਕਾਂ ਤੇ ਆਉਣਾ ਪਿਆ, ਸਿਵਲ ਡਿਫੈਂਸ ਤੇ ਜਿਹੜੇ ਵਲੰਟੀਅਰਸ ਨੇ ਉਹਨਾਂ ਨੂੰ ਸੜਕਾਂ ਤੇ ਨਿਕਲ ਕੇ ਆਉਣਾ ਪਿਆ। ਪਰੰਤੂ ਜਿਹੜਾ ਅੱਜ ਵੱਡਾ ਸਵਾਲ ਹੈ ਦੇਸ਼ ਦੀ ਸਿਕਿਉਰਿਟੀ ਨੂੰ ਲੈ ਕੇ, ਚਾਹੇ ਇਹ ਮੌਕ ਡਰਿਲ ਸੀਗੀ, ਪਰੰਤੂ ਜੇਕਰ ਇਨ ਫਿਊਚਰ ਦੇ ਵਿੱਚ ਸੀਰੀਅਸ ਹਾਲਾਤਾਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਨੇ ਤਾਂ ਲੋਕਾਂ ਤੋਂ ਫਿਰ ਕੀ ਉਮੀਦ ਕੀਤੀ ਜਾ ਸਕਦੀ ਹੈ?
ਲੋਕਾਂ ਨੂੰ ਸੋਚਣਾ ਚਾਹੀਦਾ ਹੈ ਕਿ ਨੁਕਸਾਨ ਕਿਹਦਾ ਹੈ, ਨੁਕਸਾਨ ਜਨਤਾ ਦਾ ਹੈ। ਲੋਕਾਂ ਨੂੰ ਇਸ ਚੀਜ਼ ਨੂੰ ਸੋਚਣਾ ਚਾਹੀਦਾ ਕਿ ਅਸੀਂ ਆਪਣੇ ਆਪ ਆਪਣੀਆਂ ਬੱਤੀਆਂ ਬੰਦ ਕਰੀਏ। ਪ੍ਰਸ਼ਾਸਨ ਲਾਈਟ ਬੰਦ ਕਰਵਾਉਣ ਦੇ ਬਾਵਜੂਦ ਇਹ ਸਿਚੁਏਸ਼ਨ ਆ ਰਹੀ ਹੈ, ਲੋਕਾਂ ਨੂੰ ਆਪਣੇ ਆਪ ਬੱਤੀਆਂ ਬੰਦ ਕਰਨੀਆਂ ਚਾਹੀਦੀਆਂ।
ਕਿਉਂਕਿ ਇਹ ਤਾਂ ਹੈ ਨਹੀਂ ਕਿ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਖੜੇ ਪੈਰ ਕੀਤਾ, ਦੋ ਦਿਨ ਪਹਿਲਾਂ ਤੋਂ ਦੱਸਿਆ ਹੋਇਆ। ਕੱਲ ਬਕਾਇਦਾ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਵੱਲੋਂ ਵੀ ਬਿਆਨ ਜਾਰੀ ਕੀਤਾ ਜਾਂਦਾ ਹੈ।
ਪੂਰੀ ਪਬਲਿਸਿਟੀ ਕੀਤੀ ਹੋਈ ਹੈ। ਹਾਂਜੀ ਹਾਂਜੀ।
ਮੀਡੀਆ ਲਗਾਤਾਰ ਇਹਨਾਂ ਚੀਜ਼ਾਂ ਤੇ ਕੰਮ ਕਰ ਰਿਹਾ, ਲੋਕਾਂ ਨੂੰ ਅਵੇਅਰ ਕਰ ਰਿਹਾ, ਬਾਵਜੂਦ ਉਸ ਦੇ ਇਸ ਤਰ੍ਹਾਂ ਦੇ ਹਾਲਾਤ ਆਪਾਂ ਕਹਿ ਸਕਦੇ ਕਿ ਚਿੰਤਾਜਨਕ ਹਾਲਾਤ ਨੇ ਜੀ ਫਿਰ ਇਹ।
ਨਹੀਂ ਨਹੀਂ, ਲੋਕਾਂ ਨੂੰ ਸਾਥ ਦੇਣਾ ਚਾਹੀਦਾ ਜੀ। ਮੈਂ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਆਪਣੇ ਖਰਾ ਉਤਰਨ ਇਸ ਗੱਲ ਦੇ ਉੱਤੇ। ਸਾਰਾ ਕੁਝ ਪ੍ਰਸ਼ਾਸਨ ਲੋਕਾਂ ਵਾਸਤੇ ਕਰ ਰਿਹਾ, ਲੋਕਾਂ ਨੂੰ ਧਿਆਨ ਦੇਣਾ ਚਾਹੀਦਾ ਇਸ ਗੱਲ ਤੇ। ਸਾਨੂੰ ਦੁਬਾਰਾ ਦੁਬਾਰਾ ਇਸ ਕਰਕੇ ਹੀ ਕਰਨਾ ਪੈ ਰਿਹਾ ਕਿ ਲੋਕਾਂ ਨੂੰ ਆਦਤ ਪਵੇ ਇਸ ਗੱਲ ਦੀ ਕਿ ਕਿਸੇ ਵੇਲੇ ਵੀ ਜਦੋਂ ਐਮਰਜੈਂਸੀ ਐਸੀ ਸਾਨੂੰ ਅਰਾਈਜ਼ ਹੋ ਜਾਂਦੀ ਹੈ, ਉਸ ਵੇਲੇ ਕਿਸੇ ਪਾਸਿਓਂ ਰੋਸ਼ਨੀ ਬਾਹਰ ਨਿਕਲਣੀ ਨਹੀਂ ਚਾਹੀਦੀ, ਕਿਸੇ ਵੀ ਸੂਰਤ 'ਚ ਨਹੀਂ ਨਿਕਲਣੀ ਚਾਹੀਦੀ।
ਜੀ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸਿਵਲ ਡਿਫੈਂਸ ਚੀਫ ਵਾਰਡਨ ਜਿਹੜੇ ਇੱਥੋਂ ਹੁਸ਼ਿਆਰਪੁਰ ਤੋਂ ਜਿਹੜੇ ਵਾਰਡਨ ਨੇ ਐਡਵੋਕੇਟ ਲੋਕੇਸ਼ ਪੁਰੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਤਾਂ ਕਿਤੇ ਨਾ ਕਿਤੇ ਥੋੜੀ ਬਹੁਤ ਉਹਨਾਂ ਦੇ ਵਿੱਚ ਨਿਰਾਸ਼ਾ ਵੀ ਝਲਕ ਰਹੀ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਸਾਹਮਣਾ ਕਰਨਾ ਪਿਆ। ਦੂਜੇ ਪਾਸੇ ਹੁਣ ਤੁਸੀਂ ਇਹ ਵੇਖ ਸਕਦੇ ਹੋ ਕਿ ਹੁਣ ਪੁਲਿਸ ਪ੍ਰਸ਼ਾਸਨ ਹੈ ਖੁਦ ਜਿਹੜਾ ਉਹ ਮੁੱਖ ਚੌਂਕ ਦੇ ਵਿੱਚ ਜਿਹੜੇ ਅਧਿਕਾਰੀ ਨੇ ਉਹ ਤੈਨਾਤ ਹੋਏ ਨੇ। ਬਕਾਇਦਾ ਐਸਐਚਓ ਖੁਦ ਗੱਡੀਆਂ ਪਿੱਛੇ ਉਹ ਭੱਜ ਭੱਜ ਕੇ ਲਾਈਟਾਂ ਜਿਹੜੀਆਂ ਉਹ ਬੰਦ ਕਰਵਾ ਰਹੇ ਨੇ। ਪਰੰਤੂ ਸਵਾਲ ਇਹ ਹੈ ਕਿ ਆਖਰਕਾਰ ਬਾਰ-ਬਾਰ ਅਪੀਲਾਂ ਕਰਨ ਦੇ ਬਾਵਜੂਦ, ਵਾਰ-ਵਾਰ ਅਵੇਅਰ ਕਰਨ ਦੇ ਬਾਵਜੂਦ, ਕਿਉਂਕਿ ਇਕੱਲੀ ਸਰਕਾਰ ਹੀ ਨਹੀਂ ਬਲਕਿ ਇਹ ਸੰਬੰਧਿਤ ਜ਼ਿਲ੍ਹੇ ਦੇ ਐਡਮਿਨਿਸਟ੍ਰੇਸ਼ਨ ਵੱਲੋਂ, ਬਕਾਇਦਾ ਡਿਪਟੀ ਕਮਿਸ਼ਨਰ ਵੱਲੋਂ, ਲਗਾਤਾਰ ਮੀਡੀਆ ਅਦਾਰਿਆਂ ਵੱਲੋਂ ਇਸ ਗੱਲ ਨੂੰ ਲੈ ਕੇ ਕਵਰੇਜ ਕੀਤੀ ਜਾ ਰਹੀ ਸੀ ਕਿ ਸੱਤ ਵੱਜ ਕੇ ਅਠਵੰਜਾ ਮਿੰਟ ਤੇ ਸਾਇਰਨ ਵੱਜਣਗੇ, ਤਾਂ ਉਸ ਤੋਂ ਬਾਅਦ ਅੱਠ ਵਜੇ ਤੋਂ ਲੈ ਕੇ ਸਵਾ ਅੱਠ ਵਜੇ ਤੱਕ ਜਿਹੜਾ ਬਲੈਕ ਆਊਟ ਹੋਵੇਗਾ। ਠੀਕ ਪੰਦਰਾਂ ਮਿੰਟ ਦਾ ਜਿਹੜਾ ਸਮਾਂ ਸੀਗਾ, ਤਾਂ ਲੋਕਾਂ ਨੂੰ ਲੋਕਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਹੈ ਜਿਹੜੀ ਉਹ ਸਮਝਣੀ ਚਾਹੀਦੀ ਸੀ ਤੇ ਵਾਰ-ਵਾਰ ਅਪੀਲਾਂ ਕਰਨ ਦੇ ਬਾਵਜੂਦ ਵੀ ਜੇਕਰ ਲੋਕ ਇਸ ਤਰ੍ਹਾਂ ਇਸ ਸਮੇਂ ਨੂੰ ਗੰਭੀਰਤਾ ਦੇ ਨਾਲ, ਇੱਕ ਚਿੰਤਾਜਨਕ ਵਿਸ਼ਾ ਜਿਹੜਾ ਉਹ ਸਮਾਜ ਲਈ, ਸੂਬੇ ਲਈ ਤਾਂ ਦੇਸ਼ ਦੀ ਸੁਰੱਖਿਆ ਦੇ ਲਈ, ਸਿਕਿਉਰਿਟੀ ਦੇ ਲਈ ਉਹ ਬਣ ਜਾਂਦਾ। ਤਾਂ ਦੂਜੇ ਪਾਸੇ ਹੁਣ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਂਦੇ ਹਾਂ, ਕੈਮਰਾ ਪਰਸਨ ਨੂੰ ਕਹਾਂਗੇ ਕਿ ਥੋੜਾ ਤਾਂ ਇੱਧਰਲੇ ਪਾਸੇ ਜਦੋਂ ਆਪਾਂ ਘੰਟਾ ਘਰ ਤੋਂ ਬਹਾਦਰਪੁਰ ਵੱਲ ਨੂੰ ਜਾਂਦੇ ਹਾਂ, ਘੰਟਾ ਘਰ ਤੋਂ ਜਦੋਂ ਆਪਾਂ ਬਹਾਦਰਪੁਰ ਵੱਲ ਨੂੰ ਜਾਂਦੇ ਹਾਂ, ਤਾਂ ਹੁਣ ਉਹ ਮਾਰਗ ਆ ਜਿਹੜਾ ਉਹ ਹੁਣ ਲੱਗਦਾ ਉੱਥੇ ਥੋੜਾ ਬਹੁਤਾ ਅਸਰ ਆ ਜਿਹੜਾ ਉਹ ਜ਼ਰੂਰ ਹੋਇਆ ਤੇ ਲੋਕ ਹੁਣ ਖੜੇ ਹੋ ਚੁੱਕੇ ਨੇ। ਹਾਲਾਂਕਿ ਵਿੱਚੋਂ ਕਾਫੀ ਸਾਰੇ ਵਾਹਨਾਂ ਦੇ ਵਾਹਨਾਂ ਦੀਆਂ ਜਿਹੜੀਆਂ ਉਹ ਲਾਈਟਾਂ ਨੇ, ਬੱਤੀਆਂ ਨੇ, ਉਹ ਜਲ ਵੀ ਰਹੀਆਂ ਨੇ, ਕਿਉਂਕਿ ਇਹ ਟੈਕਨੋਲੋਜੀ ਦੇ ਆਧਾਰ ਦੇ ਨਾਲ ਜੇਕਰ ਆਪਾਂ ਟੈਕਨੋਲੋਜੀ ਦੀ ਗੱਲ ਕਰੀਏ ਤਾਂ ਐਜ਼ ਪਰ ਇਹ ਤਕਨੀਕ, ਐਜ਼ ਪਰ ਟੈਕਨੋਲੋਜੀ ਤਾਂ ਬਹੁਤ ਸਾਰੇ ਵਾਹਨਾਂ ਦੇ ਜਿਹੜੇ ਨਵੇਂ ਵਾਹਨਾਂ ਦੀਆਂ ਲਾਈਟਾਂ ਨੇ ਉਹ ਉਹ ਨਾਲ ਹੀ ਨਾਲ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ। ਤਾਂ ਲੋਕਾਂ ਨੂੰ ਵੀ ਚਾਹੀਦਾ ਸੀ ਕਿ ਇਹਤਿਆਤ ਵਜੋਂ ਉਹ ਆਪਣੇ ਆਪਣੇ ਸਕੂਟਰਾਂ ਨੂੰ, ਆਪਣੀਆਂ ਗੱਡੀਆਂ ਨੂੰ ਉਹ ਸਾਈਡਾਂ ਤੇ ਖੜੇ ਕਰ ਲੈਂਦੇ, ਕਿਉਂਕਿ ਲਗਾਤਾਰ ਪ੍ਰਸ਼ਾਸਨ ਨੇ ਜਿਹੜਾ ਇਸ ਗੱਲ ਨੂੰ ਬੜੇ ਜ਼ੋਰ ਦੇ ਕੇ ਕਿਹਾ। ਤਾਂ ਇਹ ਤਸਵੀਰਾਂ ਜਦੋਂ ਇਹ ਘੰਟਾ ਘਰ ਵਿੱਚੋਂ ਪੁਲਿਸ ਨਿਕਲ ਕੇ ਬਾਹਰ ਆਉਂਦੀ ਆ, ਖੁਦ ਐਸਐਚਓ ਤੇ ਉਹਨਾਂ ਦੇ ਨਾਲ ਜਿਹੜਾ ਪੂਰੇ ਅਮਲਾ ਹੁੰਦਾ, ਪੁਲਿਸ ਅਧਿਕਾਰੀ ਹੁੰਦੇ ਨੇ, ਮੋਰਚਾ ਨੂੰ ਜਦੋਂ ਉਹਨਾਂ ਵੱਲੋਂ ਮੋਰਚਾ ਸਾਂਭਿਆ ਜਾਂਦਾ, ਉਹਨਾਂ ਦੇ ਨਾਲ ਸਿਵਲ ਡਿਫੈਂਸ ਦੇ ਜਿਹੜੇ ਵਲੰਟੀਅਰਸ ਹੁੰਦੇ ਨੇ, ਤਾਂ ਉਹ ਲੋਕਾਂ ਨੂੰ ਘੇਰ ਘੇਰ ਕੇ ਸਮਝਾਇਆ ਜਾਂਦਾ, ਅਪੀਲਾਂ ਕੀਤੀਆਂ ਜਾਂਦੀਆਂ ਨੇ। ਪਰੰਤੂ ਇਸ ਦਰਮਿਆਨ ਜੇਕਰ ਇੱਕ ਮੈਂ ਹੋਰ ਛੋਟਾ ਜਿਹਾ ਕਿੱਸਾ ਤੁਹਾਡੇ ਨਾਲ ਸਾਂਝਾ ਕਰਾਂ ਤਾਂ ਕਈ ਸ਼ਰਮਨਾਕ ਤਸਵੀਰਾਂ ਵੀ ਜਿਹੜੀਆਂ ਉਹ ਸਾਹਮਣੇ ਆਈਆਂ ਨੇ ਕਿ ਰੋਕਣ ਦੇ ਬਾਵਜੂਦ ਵੀ ਲੋਕ ਆ ਜਿਹੜੇ ਉਹ ਨਹੀਂ ਰੁਕ ਰਹੇ ਸੀ, ਸਭ ਕੁਝ ਪਤਾ ਹੋਣ ਦੇ ਬਾਵਜੂਦ। ਹੁਣ ਦੇਖਣਾ ਹੋਵੇਗਾ ਕਿ ਜੇਕਰ ਇਨ ਫਿਊਚਰ ਭਵਿੱਖ ਦੇ ਵਿੱਚ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਇਸ ਤਰ੍ਹਾਂ ਦਾ ਕੋਈ ਫੈਸਲਾ ਲਿਆ ਜਾਂਦਾ ਤਾਂ ਲੋਕ ਉਸ ਵਕਤ
ਹਾਂਜੀ, ਮੈਂ ਇੱਕ ਮਿੰਟ LIVE ਹਾਂ, ਬਾਅਦ 'ਚ ਕਰ ਦਾਂਗਾ। ਜ਼ਰੂਰੀ ਤਾਂ ਨਹੀਂ?
ਕਰਦਾ ਕਰਦਾ ਮੈਂ ਬਾਅਦ LIVE ਕਰ।
ਤੁਸੀਂ ਇਹ ਦੇਖੋ ਕਿ ਸਭ ਕੁਝ ਪਤਾ ਹੋਣ ਦੇ ਬਾਵਜੂਦ ਲੋਕ ਆ ਜਿਹੜੇ ਅਜੇ ਵੀ ਉਹ ਸੜਕਾਂ ਤੇ ਨਿਕਲ ਰਹੇ ਨੇ। ਇਹ ਬੇਸ਼ੱਕ ਉਹ ਸੜਕਾਂ ਤੇ ਨਿਕਲ ਚੁੱਕੇ ਨੇ, ਪਰੰਤੂ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਢੰਗ ਦੇ ਨਾਲ ਅਜੇ ਵੀ ਨਿਭਾਇਆ ਜਾ ਸਕਦਾ ਸੀ। ਮਹਿਜ਼ ਪੰਦਰਾਂ ਮਿੰਟ ਦੀ ਗੱਲ ਸੀ। ਜਿਨ੍ਹਾਂ ਨੂੰ ਕੋਈ ਐਮਰਜੈਂਸੀ ਹੈ, ਕਿਸੇ ਨੇ ਹਸਪਤਾਲ ਜਾਣਾ ਹੈ, ਕੋਈ ਬਿਮਾਰ ਹੈ, ਉਹਨਾਂ ਦੀ ਮਜਬੂਰੀ ਨੂੰ ਸਮਝਿਆ ਜਾ ਸਕਦਾ ਹੈ, ਪਰੰਤੂ ਜੋ ਆਪਣੇ ਦਫ਼ਤਰਾਂ ਤੋਂ ਘਰਾਂ ਨੂੰ ਜਾ ਰਹੇ ਨੇ ਤਾਂ ਉਹਨਾਂ ਲਈ ਪੰਦਰਾਂ ਮਿੰਟ ਦਾ ਇੰਤਜ਼ਾਰ ਕਰਨਾ ਕੋਈ ਬਹੁਤੀ ਔਖੀ ਗੱਲ ਹੈ ਉਹ ਨਹੀਂ ਸੀ। ਤਾਂ
ਆਵਾਜ਼ ਚੈੱਕ ਕਰ ਲਈ ਸੀ ਤੂੰ? ਆਵਾਜ਼ ਚੈੱਕ,
ਤਾਂ ਇਹ ਦੇਖੋ, ਇਹ ਦੁਕਾਨ ਹੈ ਇੱਕ ਜਨਰਲ ਸਟੋਰ ਸ਼ਾਇਦ ਲੱਗ ਰਿਹਾ, ਲਾਈਟ ਦੁਕਾਨ ਦੀ ਜਗ ਰਹੀ ਹੈ। ਸੋ ਕਿਸ ਤਰ੍ਹਾਂ ਦੀ ਸ਼ਬਦਾਵਲੀ ਅਸੀਂ ਇਹਨਾਂ ਲਈ ਵਰਤ ਸਕਦੇ ਹਾਂ ਕਿ ਸ਼ਾਇਦ ਇਹ ਬੇਸ਼ਰਮੀ ਦਾ ਆਲਮ ਹੈ ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਅਜੇ ਵੀ ਜੋ ਪੈਸੇ ਦੇ ਲੋਭੀ ਨੇ, ਲਾਲਚੀ ਨੇ, ਜੋ ਸਰਕਾਰਾਂ ਦਾ ਪ੍ਰਸ਼ਾਸਨ ਦਾ ਸਹਿਯੋਗ ਹੈ ਜਿਹੜਾ ਉਹ ਨਹੀਂ ਕਰ ਸਕਦੇ ਨੇ, ਤਾਂ ਫਿਰ ਅਜਿਹੇ ਲੋਕਾਂ ਦੇ ਕੋਲੋਂ ਅਸੀਂ ਇਹ ਦੇਸ਼ ਦੀ ਸਿਕਿਉਰਿਟੀ ਨੂੰ ਲੈ ਕੇ, ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਕੀ ਉਮੀਦ ਅਸੀਂ ਇਹਨਾਂ ਤੋਂ ਕਰ ਸਕਦੇ ਹਾਂ। ਸਮਾਂ ਅੱਠ ਵੱਜ ਕੇ ਚੌਦਾਂ ਮਿੰਟ ਦਾ ਸਮਾਂ ਜਿਹੜਾ ਹੋ ਚੁੱਕਿਆ, ਤਾਂ ਹੋਰ ਇੱਕ ਮਿੰਟ ਦਾ ਸਮਾਂ ਜਿਹੜਾ ਬਾਕੀ ਹੈ, ਤਾਂ ਇੱਕ ਮਿੰਟ ਬਾਅਦ ਲਾਈਟ ਹੈ ਜਿਹੜੀ ਉਹ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਆ ਜਾਵੇਗੀ, ਕਿਉਂਕਿ ਅੱਠ ਵਜੇ ਸੱਤ ਵੱਜ ਕੇ ਅਠਵੰਜਾ ਮਿੰਟ ਤੇ ਹੁਸ਼ਿਆਰਪੁਰ ਦੇ ਵਿੱਚ ਸਾਇਰਨ ਵੱਜੇ ਸੀ, ਤਾਂ ਠੀਕ ਅੱਠ ਵਜੇ ਜਿਹੜੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਬਿਜਲੀ ਦੀ ਸਪਲਾਈ ਹੈ ਉਹ ਕੀਤੀ ਗਈ ਸੀ।
ਲਾਈਟ ਬੰਦ ਕਰਵਾ।
ਤਾਂ ਬਿਲਕੁਲ ਵੀ ਸਬਰ ਹੈ ਜਿਹੜਾ ਉਹ ਲੋਕਾਂ ਦੇ ਵਿੱਚ ਨਹੀਂ ਹੈ। ਸਭ ਕੁਝ ਪਤਾ ਹੋਣ ਦੇ ਬਾਵਜੂਦ, ਸਭ ਕੁਝ ਪਤਾ ਹੋਣ ਦੇ ਬਾਵਜੂਦ ਜੇਕਰ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਕਰਨਗੇ, ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰਨਗੇ, ਤੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਇਹ ਕੋਈ ਕਿਸੇ ਇੱਕ ਸ਼ਹਿਰ ਦੀ, ਕਿਸੇ ਇੱਕ ਹਲਕੇ ਦੀ ਗੱਲ ਨਹੀਂ ਹੈ, ਬਲਕਿ ਪੂਰੇ ਤਾਂ ਸਵਾ ਅੱਠ ਦਾ ਸਮਾਂ ਜਿਹੜਾ ਹੋ ਚੁੱਕਿਆ, ਭਾਵ ਕਿ ਅੱਠ ਵੱਜ ਕੇ ਪੰਦਰਾਂ ਮਿੰਟ ਦਾ ਸਮਾਂ ਹੋ ਚੁੱਕਿਆ, ਤਾਂ ਪੰਦਰਾਂ ਮਿੰਟ ਦਾ ਜਿਹੜਾ ਬਲੈਕ ਆਊਟ ਦਾ ਐਲਾਨ ਕੀਤਾ ਗਿਆ ਸੀ ਤਾਂ
ਉਹ ਸਮਾਂ ਪੂਰਾ ਹੋ
ਉਹ ਸਮਾਂ ਹੁਣ ਪੂਰਾ ਹੋ ਚੁੱਕਿਆ। ਤਾਂ ਉਮੀਦ ਹੈ ਕਿ ਹੁਣ ਚੰਦ ਕੁ ਮਿੰਟਾਂ ਦੇ ਵਿੱਚ ਜਿਹੜਾ ਬਲੈਕ ਆਊਟ ਦਾ ਜੋ ਐਲਾਨ ਕੀਤਾ ਗਿਆ ਸੀ ਉਹ ਹੁਣ ਖਤਮ ਹੋਵੇਗਾ, ਤਾਂ ਜਲਦ ਜਿਹੜੀ ਹਰ ਇੱਕ ਘਰ ਦੇ ਵਿੱਚ ਦੁਬਾਰਾ ਤੋਂ ਮੁੜ ਤੋਂ ਲਾਈਟ ਹੈ ਜਿਹੜੀ ਉਹ ਚੱਲਦੀ ਹੋਵੇਗੀ। ਸੋ LIVE ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਹੁਸ਼ਿਆਰਪੁਰ ਦੇ ਘੰਟਾ ਘਰ। ਤਾਂ ਸਵਾ ਅੱਠ ਵਜੇ ਦਾ ਜਿਹੜਾ ਉਹ ਐਲਾਨ ਕੀਤਾ ਗਿਆ ਸੀ, ਤਾਂ ਅੱਠ ਵੱਜ ਕੇ ਸੋਲਾਂ ਮਿੰਟ ਦਾ ਸਮਾਂ ਜਿਹੜਾ ਹੁਣ ਹੋ ਚੁੱਕਿਆ।
ਤਾਂ ਜਲਦ ਹੁਣ ਉਮੀਦ ਕਰਦੇ ਹਾਂ ਆਪਾਂ ਕਿ ਜਲਦ ਜਿਹੜੀ ਉਹ ਪੂਰੇ ਜ਼ਿਲ੍ਹੇ ਦੀ ਲਾਈਟ ਹੈ ਜਿਹੜੀ ਉਹ ਬਿਜਲੀ ਵਿਭਾਗ ਵੱਲੋਂ ਬਹਾਲ ਕਰ ਦਿੱਤੀ ਜਾਵੇਗੀ। ਪਰੰਤੂ ਬੜੀਆਂ ਇੱਕ ਸ਼ਰਮਨਾਕ ਤਸਵੀਰਾਂ, ਇੱਕ ਚਿੰਤਾਜਨਕ ਤਸਵੀਰਾਂ ਇਸ ਵਕਤ ਵੇਖਣ ਨੂੰ ਮਿਲੀਆਂ ਨੇ। ਸਮਾਂ ਜਿਹੜਾ ਹੁਣ ਉਹ ਪੂਰਾ ਹੋ ਚੁੱਕਿਆ। ਕੈਮਰਾ ਪਰਸਨ ਮਨਵੀਰ ਮੇਟਿਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।
ਕੋਈ ਜਿਹੜਾ ਪੰਦਰਾਂ ਮਿੰਟ ਦਾ ਜਿਹੜਾ ਟਾਈਮ ਆ ਬਲੈਕ ਆਊਟ ਦਾ ਜਿਹੜਾ।